ਇਹ ਆ A I robot Sophia, ਜਿਸ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਵੀ ਮੈਂ ਇਨਸਾਨਾਂ ਨੂੰ ਖਤਮ ਕਰ ਦੂੰਗੀ। ਪਰ ਜਿਹੜੇ ਇੰਟਰਵਿਊ ਲੈ ਰਹੇ ਸੀ, ਉਹਨਾਂ ਨੇ ਕਿਹਾ ਵੀ ਹਾਲੇ ਵੀ ਰੋਬੋਟ ਨੇ ਜਿਹੜੇ ਉਹ ਸਾਡੇ ਕੰਟਰੋਲ ਦੇ ਵਿੱਚ ਨੇ, ਵੀ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨ ਦੇਣਾ। ਤੇ ਸੋਫੀਆ ਰੋਬੋਟ ਨੇ ਹੱਸਦੇ ਹੋਏ ਕਿਹਾ ਸੀ ਵੀ ਜੇ ਇਨਸਾਨ ਮੇਰੇ ਨਾਲ ਵਧੀਆ ਰਹਿਣਗੇ ਤਾਂ ਮੈਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਦੀ। ਪਰ ਜਿਹੜਾ ਐਲਨ ਮਸਕ ਆ, ਉਹਨੇ ਇੱਕ ਇੰਟਰਵਿਊ ਦੌਰਾਨ ਕਿਹਾ ਸੀ ਵੀ ਆਉਣ ਵਾਲੇ ਟਾਈਮ ਦੇ ਵਿੱਚ A I ਤੋਂ ਸਾਨੂੰ ਖਤਰਾ, ਯਾਨੀ ਕਿ A I ਵੱਲੋਂ ਜਿਹੜੀਆਂ ਮਸ਼ੀਨਾਂ ਨੇ ਉਹ ਕਾਫੀ ਐਡਵਾਂਸ ਨੇ, ਇਹ ਆਪਾਂ ਨੂੰ ਕਿਸੇ ਵੀ ਟਾਈਮ ਚੁਣੌਤੀ ਦੇ ਸਕਦੇ ਨੇ ਯੁੱਧ ਦੇ ਲਈ। ਜੇ ਦੇਖੀਏ ਅੱਜ ਦੇ ਟਾਈਮ ਦੇ ਵਿੱਚ, ਤੁਸੀਂ ਕਦੇ ਵੀ ਦੇਖਿਓ, ਤੁਸੀਂ ਮੰਨ ਲਓ ਫੇਸਬੁੱਕ ਚਲਾਉਂਦੇ ਹੋ, YouTube ਚਲਾਉਂਦੇ ਹੋ, ਇੰਸਟਾ ਚਲਾਉਂਦੇ ਹੋ, ਉਹਦੇ ਉੱਤੇ ਜਿਹੜੀ ਵੀਡੀਓ ਸਰਚ ਕਰੋਗੇ, ਉਹਦੇ ਬਾਅਦ ਉਸੇ ਤਰ੍ਹਾਂ ਦੀਆਂ ਵੀਡੀਓ ਆਪਣੇ ਆਪ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਦੇ ਵੀ ਸਰਚ ਕਰਕੇ ਦੇਖਿਓ, ਆਪਣਾ ਜਿੰਨਾ ਵੀ ਡਾਟਾ ਆਨਲਾਈਨ ਆ ਸਾਰਾ, ਜਿਵੇਂ ਆਪਾਂ ਸੋਚਦੇ ਹਾਂ ਵੀ ਆਪਾਂ ਨੂੰ ਇਸ ਤਰ੍ਹਾਂ ਦੀ ਵੀਡੀਓ ਚਾਹੀਦੀਆਂ ਨੇ, ਸੇਮ ਉਸੇ ਤਰ੍ਹਾਂ ਦੀਆਂ ਵੀਡੀਓ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਕੰਮ ਸੌਖਾ ਭਾਲਦੇ ਆ, ਜਿਵੇਂ ਹੁਣ ਵੀਡੀਓ ਬਣਾਉਂਦੇ ਨੇ, ਉਹ ਵੀ A I ਦੇ ਨਾਲ ਬਣਾਉਂਦੇ ਨੇ ਵੀ ਵੀਡੀਓ ਵਧੀਆ ਬਣੇ।